ਅ, ਹਾਜ਼ਰ ਨੇ। ਅ, ਮੇਰੇ ਨਾਲ ਅ, ਸ਼੍ਰੀ ਅਮਰਜੀਤ ਮਹਿਤਾ ਜੀ, ਪ੍ਰੈਜ਼ੀਡੈਂਟ ਪੀਸੀਏ, ਸਾਡੇ ਐਮਐਲਏ ਫਿਰੋਜ਼ਪੁਰ ਰਜਨੀਸ਼ ਦਹੀਆ ਜੀ, ਅ, ਮੇਰੇ ਨਾਲ ਮੇਰੇ ਛੋਟੇ ਵੀਰ ਐਮਐਲਏ ਬਟਾਲਾ ਸ਼ੈਰੀ ਕਲਸੀ ਜੀ ਔਰ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਖਿੰਡਾ ਸਾਹਿਬ, ਸਾਡੇ ਜ਼ੋਨ ਦੇ ਇੰਚਾਰਜ ਔਰ ਸਟੇਟ ਸੈਕਟਰੀ, ਔਰ ਸਭ ਤੋਂ ਇੰਪੋਰਟੈਂਟ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰਾ ਛੋਟਾ ਵੀਰ, ਪਿਆਰਾ ਵੀਰ ਅ, ਪਦਮਜੀਤ ਮਹਿਤਾ, ਜਿਨ੍ਹਾਂ ਨੂੰ ਅੱਜ ਤੋਂ ਬਠਿੰਡਾ ਸ਼ਹਿਰ ਦੀ ਸੇਵਾ ਦਾ ਮੌਕਾ ਹੈ, ਉਹ ਬਠਿੰਡੇ ਦੇ ਲੋਕਾਂ ਨੇ ਔਰ ਚੁਣੇ ਹੋਏ ਐਮਸੀ ਸਾਹਿਬਾਨ ਨੇ ਦਿੱਤਾ ਹੈ। ਸੋ ਸਾਥੀਓ, ਬਹੁਤ ਬਹੁਤ ਮੁਬਾਰਕਾਂ ਬਠਿੰਡਾ ਸ਼ਹਿਰ ਨੂੰ, ਬਹੁਤ ਬਹੁਤ ਧੰਨਵਾਦ ਅ, ਸਾਰੇ ਹੀ ਐਮਸੀ ਸਾਹਿਬਾਨ ਦਾ, ਜਿਨ੍ਹਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬਠਿੰਡਾ ਸ਼ਹਿਰ ਦੇ ਬੇਸ਼ੁਮਾਰ ਵਿਕਾਸ ਦੇ ਲਈ ਇੱਕ ਨੌਜਵਾਨ, ਪੜ੍ਹੇ ਲਿਖੇ, ਸੂਝਵਾਨ ਅ, ਸਾਥੀ ਪਦਮਜੀਤ ਮਹਿਤਾ ਨੂੰ ਅੱਜ ਬਹੁਤ ਵੱਡੇ ਰਿਕਾਰਡ ਤੋੜ ਮਾਰਜਨ ਦੇ ਨਾਲ ਆਪਣਾ ਮੇਅਰ ਹੈ ਜਿਹੜਾ ਉਹ ਹੁਣੇ ਜੋ ਕਨਕਲੂਡ ਹੋਈ ਹੈ ਇਲੈਕਸ਼ਨ, ਉਹਦੇ ਵਿੱਚ ਅ, ਚੁਣਿਆ ਗਿਆ। ਔਰ ਮੈਂ ਸਮਝਦਾ ਕਿ ਇਹ ਆਮ ਆਦਮੀ ਪਾਰਟੀ ਦੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਪਿਛਲੇ ਸਮੇਂ ਦੇ ਵਿੱਚ ਅ, ਜਦੋਂ ਅਠਤਾਲੀ ਨੰਬਰ ਵਾਰਡ ਦੀ ਬਾਈ ਇਲੈਕਸ਼ਨ ਹੋਈ ਹੈ ਤੇ ਉੱਥੇ ਸਾਡਾ ਨੌਜਵਾਨ ਸਾਥੀ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿਨ੍ਹਾਂ ਨੇ ਇਲੈਕਸ਼ਨ ਲੜੀ, ਪਰਮਜੀਤ ਅ, ਪਦਮਜੀਤ ਮਹਿਤਾ, ਸਾਢੇ ਅੱਠ ਸੌ ਦੇ ਕਰੀਬ ਵੋਟਾਂ ਦੇ ਉੱਪਰ ਰਿਕਾਰਡ ਤੋੜ ਮਾਰਜਨ ਦੇ ਉੱਪਰ, ਤੇ ਅੱਜ ਉਹਨਾਂ ਨੂੰ ਸਾਰੇ ਹੀ ਸਤਿਕਾਰਯੋਗ ਐਮਸੀਆਂ ਨੇ ਅ, ਅ, ਜਿਹੜਾ ਅ, ਮੇਅਰ ਹੈ ਬਠਿੰਡਾ ਕਾਰਪੋਰੇਸ਼ਨ ਦਾ, ਉਹ ਅੱਜ ਇੱਕ ਲੈਂਡਸਲਾਈਡ ਵਿਕਟਰੀ ਦੇ ਨਾਲ ਅੱਜ ਚੁਣਿਆ। ਸੋ ਸਾਰੇ ਬਠਿੰਡੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕ। ਔਰ ਮੈਂ ਸਮਝਦਾ ਕਿ ਇਹਦੇ ਨਾਲ ਜੋ ਪਿਛਲੇ ਤਕਰੀਬਨ ਡੇਢ ਦੋ ਮਹੀਨੇ ਤੋਂ ਇੱਕ ਇਲੈਕਸ਼ਨ ਦਾ ਦੌਰ ਚੱਲ ਰਿਹਾ ਸੀਗਾ, ਪਹਿਲਾਂ ਬੇਸ਼ੁਮਾਰ ਵੱਡੀ ਜਿੱਤ ਐਮਸੀ ਇਲੈਕਸ਼ਨਸ ਦੇ ਵਿੱਚ ਤਕਰੀਬਨ ਪਚਵੰਜਾ ਪਰਸੈਂਟ ਵਾਰਡ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ, ਅ, ਕਾਂਗਰਸ ਮਹਿਜ਼ ਉੱਨੀ ਪਰਸੈਂਟ ਵੋਟ ਜਿੱਤੀ। ਨੌਂ ਸੌ ਸਤੱਤਰ ਵੋਟ ਟੋਟਲ ਸੀਗੇ, ਪਚਵੰਜਾ ਪਰਸੈਂਟ ਆਮ ਆਦਮੀ ਪਾਰਟੀ ਜਿੱਤੀ, ਉੱਨੀ ਪਰਸੈਂਟ ਕਾਂਗਰਸ, ਛੇ ਪਰਸੈਂਟ ਬੀਜੇਪੀ, ਤਿੰਨ ਪਰਸੈਂਟ ਵੋਟ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਔਰ ਮਹਿਜ਼ ਉੱਨੀ ਪਰਸੈਂਟ ਉਹ ਇੰਡੀਪੈਂਡੈਂਟ ਕੈਂਡੀਡੇਟ ਸੀਗੇ ਜਿਹੜੇ ਉਹ ਜਿੱਤੇ ਸੀਗੇ। ਤੇ ਉਸ ਤੋਂ ਬਾਅਦ ਹੁਣ ਤੱਕ ਬਠਿੰਡਾ ਨੂੰ ਛੱਡ ਕੇ ਸੰਤਾਲੀ ਸ਼ਹਿਰਾਂ ਦੇ ਵਿੱਚੋਂ, ਕੌਂਸਲਸ ਔਰ ਕਾਰਪੋਰੇਸ਼ਨਸ ਦੇ ਵਿੱਚੋਂ ਛੱਤੀ ਦੇ ਉੱਪਰ ਇਲੈਕਸ਼ਨ ਹੈ ਜਿਹੜੀ ਹੋ ਚੁੱਕੀ ਹੈ, ਅ, ਸੈਂਤੀ ਦੇ ਉੱਪਰ। ਸੈਂਤੀ ਦੇ ਵਿੱਚੋਂ ਪੰਜ ਕਾਰਪੋਰੇਸ਼ਨਾਂ ਪਟਿਆਲਾ, ਲੁਧਿਆਣਾ, ਫਗਵਾੜਾ, ਅੰਮ੍ਰਿਤਸਰ, ਜਲੰਧਰ ਦੇ ਨਾਲ ਨਾਲ ਇਕੱਤੀ ਸ਼ਹਿਰ, ਯਾਨੀ ਕਿ ਸੈਂਤੀ ਸ਼ਹਿਰਾਂ ਦੇ ਵਿੱਚੋਂ ਪੈਂਤੀ ਸ਼ਹਿਰਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਮੇਅਰ ਨੇ ਜਿਹੜੇ ਉਹ ਚੁਣੇ ਜਾ ਚੁੱਕੇ ਨੇ। ਤੇ ਅੱਜ ਇਹ ਛੇਵੀਂ ਕਾਰਪੋਰੇਸ਼ਨ, ਜਿੱਥੇ ਸਿਰਫ ਇੱਕ ਇਲੈਕਸ਼ਨ ਸੀਗੀ, ਬਾਈ ਇਲੈਕਸ਼ਨ ਅਠਤਾਲੀ ਨੰਬਰ ਵਾਰਡ ਦੀ, ਔਰ ਪਦਮਜੀਤ ਮਹਿਤਾ ਨੂੰ ਅੱਜ ਸਾਰੇ ਸਾਥੀਆਂ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਫੈਸਲਾ ਲਿਆ, ਕਿਉਂਕਿ ਉਹਨਾਂ ਨੂੰ ਪਤਾ ਹੈ, ਸਾਰੇ ਸਾਥੀਆਂ ਨੂੰ ਪਤਾ ਹੈ ਕਿ ਜੇ ਅੱਜ ਸਮੁੱਚੇ ਪੰਜਾਬ ਦੀ ਤਰ੍ਹਾਂ ਜੇ ਬਠਿੰਡਾ ਦੇ ਵਿੱਚ ਵੀ ਕੋਈ ਵਿਕਾਸ ਦੀਆਂ ਲਹਿਰਾਂ ਬਹਿਰਾਂ ਚਲਾ ਸਕਦਾ ਤਾਂ ਆਮ ਆਦਮੀ ਪਾਰਟੀ ਹੀ ਚਲਾ ਸਕਦੀ ਹੈ, ਤੇ ਉਸੇ ਵਜ੍ਹਾ ਕਰਕੇ ਉਹਨਾਂ ਸਾਰਿਆਂ ਨੇ ਇਹ ਫੈਸਲਾ ਜਿਹੜਾ ਉਹ ਲਿਆ। ਸੋ ਸਾਰਿਆਂ ਦਾ, ਬਠਿੰਡਾ ਦੇ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਤੇ ਸਾਰੇ ਸਾਥੀਆਂ ਦਾ, ਸਾਰੀ ਟੀਮ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਪਦਮਜੀਤ ਮਹਿਤਾ ਦੀ ਅਗਵਾਈ ਦੇ ਵਿੱਚ ਬਠਿੰਡਾ ਮਿਊਨਿਸਪਲ ਕਾਰਪੋਰੇਸ਼ਨ ਰਿਕਾਰਡ ਤੋੜ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕਰੇਗੀ, ਤਾਂ ਕਿ ਦੋ ਸਾਲਾਂ ਦੇ ਵਿੱਚ ਜੋ ਬਕਾਇਆ ਪਿਛਲੇ ਲੰਬੇ ਸਮਿਆਂ ਤੋਂ ਬਠਿੰਡੇ ਦੇ ਕੰਮ ਪੈਂਡਿੰਗ ਪਏ ਸੀਗੇ, ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਕਿੰਨੀ ਕਿੰਨੀ ਵੋਟਾਂ ਪ੍ਰਧਾਨ ਜੀ ਕਿੰਨੀ ਵੋਟਾਂ ਪਈਆਂ, ਕਿੰਨੇ ਕੌਂਸਲਰ ਆਏ ਸੀ ਅੱਜ ਹੋਏ ਸੀ?
ਟੋਟਲ ਤੇਤੀ ਵੋਟਾਂ ਨੇ ਜਿਹੜੀਆਂ ਉਹ ਪਦਮਜੀਤ ਮਹਿਤਾ ਜੀ ਨੂੰ ਪਈਆਂ ਔਰ ਪੰਦਰਾਂ ਵੋਟਾਂ ਨੇ ਜਿਹੜੀਆਂ ਉਹ ਵਿਰੋਧੀ ਜੋ ਕੈਂਡੀਡੇਟ ਖੜਾ ਸੀਗਾ ਉਹ ਕਾਂਗਰਸ ਦਾ, ਉਹਨਾਂ ਨੂੰ ਪਈਆਂ ਨੇ।
ਅਰੋੜਾ ਸਾਹਿਬ, ਵਿਧਾਇਕ ਸਾਹਿਬ ਨਜ਼ਰ ਨਹੀਂ ਆ ਰਹੇ ਹੈਗੇ ਆਮ ਆਦਮੀ ਪਾਰਟੀ।
Sir, sir, sir. Sir, please. Sir, ਇੱਧਰ ਪਲੀਜ਼।
ਸਰ, ਇੱਧਰ ਇੱਧਰ ਦੇਖੀਏ।
ਥੋੜਾ ਇੱਧਰ ਸਰ।
ਚਲੋ ਜੀ, ਓਕੇ ਜੀ, thank you so much.
Sir, sir, ਇੱਕ Question sir, ਇੱਕ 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 sir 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 ਇੱਕ ਕੁਐਸਚਨ।
ਹੁਣ ਕੀ ਰਹਿ ਗਿਆ?
ਯੂ ਐਸ ਏ ਤੋਂ ਅੱਜ ਇੱਕ ਜਹਾਜ਼ ਡਿਪੋਰਟ ਹੋ ਰਿਹਾ ਹੈਗਾ, ਉਹਦੇ ਚ ਪੰਜਾਬੀਆਂ ਨਾਲੋਂ ਵੱਧ ਗਿਣਤੀ ਹਰਿਆਣੇ ਤੇ ਗੁਜਰਾਤੀਆਂ ਦੀ ਹੈ, ਪਰ ਪੰਜਾਬ ਲੈਂਡ ਕਰਕੇ ਤੇ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਤਾਂ ਨਹੀਂ ਹੋ ਰਹੀ, ਕਿਉਂਕਿ ਇੱਥੇ ਹੀ ਹੋ ਰਿਹਾ ਹੈਗਾ ਉਹ?
ਇਹਦਾ ਦੇਖੋ, ਕੇਂਦਰ ਸਰਕਾਰ ਹਰ ਪੱਖੋਂ ਹਰ ਗੱਲੋਂ ਮਤਰੇਈ ਵਾਲਾ ਸਲੂਕ ਕਰਦੀ ਹੈ। ਹੁਣ ਇਹਦੇ ਵਿੱਚ ਜੋ ਤੁਸੀਂ ਸਪੈਕੂਲੇਟ ਕਰ ਰਹੇ ਹੋ, ਜੋ ਤੁਹਾਡਾ ਅੰਦੇਸ਼ਾ ਹੈ, ਉਹੀ ਅੰਦੇਸ਼ਾ ਮੇਰਾ ਹੈ ਕਿ ਸਾਰੇ ਮੁਲਕ ਦੇ ਉਹਦੇ ਵਿੱਚ ਲੋਕ ਹੋਣ, ਪੰਜਾਬ ਨਾਲੋਂ ਵੀ ਵੱਧ ਦੂਜੀਆਂ ਸਟੇਟਾਂ ਦੇ ਹੋਣ, ਤੇ ਸਿਰਫ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਾਉਣਾ ਕਰਕੇ, ਚਲੋ ਜੀ ਆਇਆਂ ਨੂੰ, ਜੀ ਸਦਕੇ, ਅੰਮ੍ਰਿਤਸਰ ਦੀ ਪਵਿੱਤਰ ਧਰਤੀ ਹੈ ਜਿਹੜੀ ਉਹ ਸਾਰੇ ਮੁਲਕ ਦੀ ਹੈ, ਕੋਈ ਆ ਗਏ ਇੱਥੇ ਤਾਂ ਸਾਨੂੰ ਕੋਈ ਦਿੱਕਤ ਜਾਂ ਇਤਰਾਜ਼ ਨਹੀਂ ਹੈ ਉਸ ਤੇ, ਪਰ ਦੇਸ਼ ਦੀ ਰਾਜਧਾਨੀ ਛੱਡ ਕੇ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਾਉਣਾ, ਇਹ ਡੈਫੀਨੇਟਲੀ ਜੋ ਤੁਸੀਂ ਸਵਾਲ ਕਰ ਰਹੇ ਹੋ ਉਹਦੇ ਵਿੱਚ ਕੋਈ ਨਾ ਕੋਈ ਤਾਂ ਵਜ਼ਨ ਜਾਂ ਕੋਈ ਨਾ ਕੋਈ ਤਾਂ ਸਬਸਟੈਂਸ ਹੈ ਹੀ।
ਪ੍ਰਧਾਨ ਜੀ, ਦਿੱਲੀ ਵੋਟਾਂ ਪਈਆਂ, ਇਹਦੇ ਬਾਰੇ ਕੀ ਕਹਿਣਾ ਜੀ?
ਪੈ ਰਹੀ ਹੈ ਜੀ ਵੱਡੇ ਮਾਰਜਨ।